ਫਗਵਾੜਾ ਵਿਖੇ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਤਾਜ਼ਾ ਮਾਮਲਾ ਸ਼ਹਿਰ ਦੇ ਇੰਡਸਟਰੀ ਏਰੀਆ ਰੋਡ ਤੇ ਦੋ ਮੈਡੀਕਲ ਦੀਆਂ ਦੁਕਾਨਾਂ ਅਤੇ ਕਰਿਆਨੇ ਦੀ ਦੁਕਾਨ ਨੂੰ ਬੀਤੀ ਰਾਤ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਦੁਕਾਨ ਅੰਦਰੋਂ ਪਿਆ ਕੀਮਤੀ ਸਮਾਨ ਤੇ ਕੈਸ਼ ਲੈ ਕੇ ਬੇਖੌਫ ਚੋਰ ਹੋਏ ਫਰਾਰ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕਾਂ ਵੱਲੋਂ ਕੀ ਕਿਹਾ ਗਿਆ, ਦੇਖੋ ਤੁਸੀਂ ਵੀ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ।
ਕੁਮਾਰ।
ਹਾਂਜੀ ਸਰ, ਕੀ ਕਾਹਦੀ ਦੁਕਾਨ ਆ ਆਪਣੀ?
ਦਵਾਈਆਂ ਦੀ ਦੁਕਾਨ।
ਸਰ, ਕੀ ਮਾਮਲਾ ਕੀ ਸਾਰਾ ਦੱਸ ਦਿਓ।
ਮਾਮਲਾ ਰਾਤੀ ਸਾਨੂੰ ਫੋਨ ਆਇਆ 2:30 ਵਜੇ ਤੇ ਤੁਹਾਡੇ ਚੋਰੀ ਹੋ ਗਈ ਹੈ।
ਹਾਂਜੀ।
ਫਿਰ ਅਸੀਂ ਆ ਕੇ ਦੇਖਿਆ, ਸ਼ਟਰ ਪੱਟਿਆ ਪਿਆ ਸੀ ਉਹਨਾਂ ਨੇ ਤੇ ਸਾਰਾ ਸਮਾਨ ਅੰਦਰ ਖਿਲਰਿਆ ਪਿਆ ਸੀ।
ਸਰ, ਚੌਂਕੀਦਾਰ ਵਗੈਰਾ ਨਹੀਂ ਰੱਖਿਆ ਇੱਥੇ?
ਚੌਂਕੀਦਾਰ ਰੱਖਿਆ, ਚੌਂਕੀਦਾਰ ਉਹ ਤੋਂ ਸੀਗਾ ਇੰਦਰ ਦੇ ਮੂਹਰੇ ਖੜਾ।
ਹਾਂਜੀ।
ਉਹ ਡਰਦਾ ਇੱਥੇ ਆਇਆ ਨਹੀਂ।
ਕਿੰਨੇ ਵਿਅਕਤੀ ਸੀ, ਕੁਝ ਪਤਾ ਚੱਲਾ?
ਇੱਕ ਗੱਡੀ, ਚਾਰ ਪੰਜ ਬੰਦੇ ਸੀ।
ਹਾਂਜੀ।
ਚਿੱਟੀ ਗੱਡੀ ਸੀ ਕਹਿੰਦੇ।
ਗੱਡੀ ਦੇ ਵਿੱਚ ਸੀ ਚਾਰ ਪੰਜ ਬੰਦੇ ਸੀਗੇ।
ਅੱਛਾ ਜੀ।
ਠੀਕ ਹੈ, ਇੱਕ ਬੰਦਾ ਘੁੰਮਦਾ ਪਿਆ ਸੀਗਾ ਤੇ ਬਾਕੀ ਨੇ ਬਾਕੀ ਕੰਮ ਕਰਦੇ ਪਏ।
ਸਰ, ਆਪਣਾ ਕਿੰਨਾ ਕੁ ਲੋਸ ਹੋ ਗਿਆ?
ਲੋ ਸਾਡਾ ਕਾਫੀ ਹੋ ਗਿਆ ਕਿਉਂਕਿ ਮੈਂ ਹੈਗਾ ਮੰਦਿਰ ਦਾ ਪ੍ਰਧਾਨ।
ਹਾਂਜੀ।
ਉਹ ਮੇਰੇ ਕੋਲ ਕੈਸ਼ ਕਾਫੀ ਪਿਆ ਸੀਗਾ।
ਕਿੰਨਾ ਕੈਸ਼ ਸੀ?
2.5-3 ਲੱਖ ਰੁਪਇਆ।
ਅੱਛਾ ਜੀ।
ਉਹ ਕਿਉਂਕਿ ਮੈਂ ਇੱਕ ਤਾਂ ITR ਭਰਨੀ ਸੀਗੀ ਅੱਜ।
ਹਾਂਜੀ।
ਅੱਜ ਪੈਸੇ ਜਮ੍ਹਾਂ ਕਰਾਉਣੇ ਇਨਕਮ ਟੈਕਸ ਦੇ।
ਠੀਕ।
ਤੇ ਨੰਬਰ 2, ਮੰਦਿਰ ਦੇ ਪ੍ਰਧਾਨ ਕਰਕੇ ਮੇਰੇ ਕੋਲ ਕੈਸ਼, ਭਾਨ ਭੂਨ, ਪਰਚੀਆਂ ਪੁਰਚੀਆਂ ਬਹੁਤ ਪਈਆਂ ਸੀਗੀਆਂ।
ਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਹਲੇ ਦੇਖੇ ਨਹੀਂ ਹੈ, ਹਲੇ ਹੁਣ ਆਏ ਆ, ਦੇਖਦੇ ਕਿੱਦਾਂ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਸਰ?
ਆਪ ਰਾਤੀ ਪੁਲਿਸ ਆ ਗਈ ਸੀ, ਰਾਤੀ 3, 2:30 ਵਜੇ।
ਹੂੰ।
ਪੁਲਿਸ ਵੀ ਆ ਗਈ ਸੀ, PCR ਵੀ ਆ ਗਏ, ਸਾਰੇ ਆ ਗਏ। ਦੇਖ ਕੇ ਹੁਣ ਕੀ ਕਰਨਾ, ਹੁਣ ਦੇਖ ਕੇ ਹੁਣ ਚੱਕਿਆ, ਸਾਰਾ ਸਮਾਨ ਸਾਂਭਦੇ ਪਏ ਆ।
ਕੀ ਨਾਂ ਜੀ ਆਪਣਾ?
ਰਾਜ ਕੌਸ਼ਲ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਦੁਕਾਨ ਦੇ ਅੰਦਰ ਖੜੇ ਆਪਾਂ?
ਸਾਨੂੰ ਨਾ ਰਾਤੀ 3 ਵਜੇ ਟੈਲੀਫੋਨ ਗਿਆ ਜੀ ਵੀ ਤੁਹਾਡੀ ਦੁਕਾਨ ਦੇ ਸ਼ਟਰ ਟੁੱਟ ਗਿਆ। ਅਸੀਂ ਉਸੇ ਟਾਈਮ ਹੀ ਆ ਗਏ। ਜਦੋਂ ਆ ਕੇ ਦੇਖਿਆ, ਸ਼ਟਰ ਖੁੱਲ੍ਹਾ ਸੀਗਾ ਜੀ, ਸਮਾਨ ਅੰਦਰੋਂ ਚੋਰੀ ਹੋਇਆ ਸੀਗਾ ਜੀ।
ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਸਮਾਨ ਸਾਡਾ 25-30 ਹਜ਼ਾਰ ਰੁਪਏ ਦਾ ਹੋਣਾ ਜੀ। ਸਰ੍ਹੋਂ ਦਾ ਤੇਲ ਸੀਗਾ, ਕਾਜੂਆਂ ਦਾ ਪੀਪਾ ਸੀਗਾ ਜੀ ਇੱਕ, ਹਾਰਪਿਕ ਵਗੈਰਾ ਤੇ ਸਾਬਣ ਨੇ ਜੀ।
ਤੇ ਸਰ, ਕੈਸ਼ ਵਗੈਰਾ ਵੀ ਲੈ ਗਏ?
ਕੈਸ਼ ਆਏ।
ਕੈਸ਼ ਕਿੰਨਾ ਸੀ?
45 ਕੁ ਸੌ ਰੁਪਈਆ ਕੈਸ਼ ਸੀਗਾ, 25-3 ਹਜ਼ਾਰ ਦੀ ਭਾਨ ਹੋਣੀ ਜੀ।
ਤੇ ਇੱਥੇ ਵਗੈਰਾ ਚੌਂਕੀਦਾਰ ਵਗੈਰਾ ਨਹੀਂ ਰੱਖਿਆ?
ਚੌਂਕੀਦਾਰ ਹੈਗਾ, ਚੌਂਕੀਦਾਰ ਕਹਿੰਦਾ ਜੀ ਮੈਂ ਦੇਖਿਆ, ਮੇਰੇ ਸੀਟੀਆਂ ਬਹੁਤ ਮਾਰੀਆਂ ਪਰ ਅੱਗੇ ਨਹੀਂ ਆ ਸਕਿਆ, ਡਰਦਾ ਕਹਿੰਦਾ ਮੈਂ।
ਕੁਝ ਪਤਾ ਚੱਲਿਆ ਕਿੰਨੇ ਕੁ ਲੋਕ ਉਹਨਾਂ ਨੇ ਮਤਲਬ ਕਿ ਹਮਲਾ ਕੀਤਾ ਇੱਥੇ ਆ ਕੇ ਆਪਣਾ ਜਿਹੜਾ ਤੋੜ ਭੰਨ ਕੀਤੀ ਆ?
ਦੇਖੋ, ਉਹਦੇ ਕਹਿਣ ਤੇ ਕਹਿੰਦੇ ਚਾਰ ਜਾਣੇ, ਚਾਰ ਪੰਜ ਜਾਣੇ ਸੀਗੇ ਜੀ।
ਚਾਰ ਪੰਜ ਜਾਣੇ। ਸ਼ਟਰ ਪੱਟ ਕੇ ਸ਼ਟਰ ਪੱਟ ਕੇ ਲੈ ਗਏ?
ਹਾਂਜੀ, ਗੱਡੀ 'ਚ ਆਏ ਸੀਗੇ। ਸ਼ਟਰ ਪੱਟਿਆ ਸੀਗਾ ਜੀ, ਸੈਂਟਰ ਲੋਕ ਤੋੜ ਦਿੱਤਾ, ਸ਼ੀਸ਼ੇ ਜਿਹੜੇ ਲੋਕ ਸੀਗੇ ਉਹ ਤੋੜ ਦਿੱਤੇ।
ਤੇ ਗੱਡੀ ਵਗੈਰਾ ਕਿਹੜੀ ਗੱਡੀ 'ਚ ਆਏ, ਕੁਝ ਪਤਾ ਚੱਲਿਆ?
ਇਹ ਨਹੀਂ ਕੁਛ ਪਤਾ ਜੀ, ਇੱਥੇ ਦੇਖਦੇ ਅਸੀਂ ਕਿਤੇ ਆਲੇ ਦੁਆਲੇ ਕੈਮਰੇ ਲੱਗੇ ਹੈਗੇ, ਸਭ ਤੋੜ ਦਿੱਤੇ।
ਕੋਈ ਕੈਮਰੇ ਲੱਗੇ ਹੋਏ ਆਪਣੇ? ਸੀਸੀਟੀ ਕੈਮਰੇ 'ਚ ਆਏ?
ਹਾਂ, ਤੋੜ ਦਿੱਤੇ ਸਾਰੇ ਕੈਮਰੇ ਜੀ।
ਅੱਛਾ ਜੀ।
ਹਾਂ, ਕੈਮਰੇ ਵੀ ਭੰਨ ਦਿੱਤੇ ਸਾਰੇ ਜੀ।
ਤੇ ਇਸ ਮਾਮਲੇ ਨੂੰ ਸਰ ਜੀ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਕੀਤੀ ਸੀਗੀ ਜੀ, ਉਸੇ ਟਾਈਮ ਪੁਲਿਸ ਵਾਲੇ ਆ ਗਏ ਸੀਗੇ। ਉਹਨਾਂ ਨੇ ਫਿਰ ਸਾਡੇ ਕੋਲੋਂ ਜੋ ਵੀ ਪੁੱਛਿਆ ਸੀ ਦੱਸਿਆ ਸਾਰਾ ਕੁਝ ਜੀ। ਪਰ ਕੌਸ਼ਲ ਕਿਰਾਨਾ ਸਟੋਰ, ਆਪੋਜ਼ਿਟ JCT ਮਿਲ, ਫਗਵਾੜਾ।
ਕਿਸ ਨਾਂ ਦੇ ਉੱਪਰ ਦੁਕਾਨ ਆ, ਕਿਸ ਰੋਡ 'ਤੇ ਆ? ਟੋਟਲ ਕਿੰਨੀਆਂ ਦੁਕਾਨਾਂ ਦੀ ਚੋਰੀ ਹੋਈ ਇੱਥੇ?
ਤਿੰਨ ਦੁਕਾਨਾਂ ਤੇ ਜੀ।
ਕਿਹੜੀ ਕਿਹੜੀਆਂ ਦੁਕਾਨਾਂ, ਕੁਝ ਪਤਾ?
Raj medical store, Taneja medical store ਤੇ ਕੌਸ਼ਲ ਕਿਰਾਨਾ ਸਟੋਰ।
ਰਵੀ ਤਨੇਜਾ ਜੀ।
ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਮਾਮਲਾ ਜੀ ਬਸ ਕੱਲ ਕਰ ਗਏ ਕੰਮ।
ਹਾਂਜੀ, ਕਿੰਨਾ ਕੁ ਲੋਸ ਹੋ ਗਿਆ ਆਪਣਾ?
ਲਾਸ ਤਕਰੀਬਨ 20 ਦੇ ਕੋਲ, 15 ਤੋਂ 20 ਦੇ ਕੋਲ ਹੋ ਹੀ ਗਿਆ ਜੀ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਚੋਰੀ ਹੋਈ ਦੁਕਾਨ ਤੇ?
ਇੱਥੇ ਪਿੱਛੇ ਮੁੰਡਾ ਰਹਿੰਦਾ ਜੀ, ਉਹ ਰਾਤੀ 2:30 2:45 ਵਜੇ ਬਾਥਰੂਮ ਕਰਨ ਲਈ ਆਇਆ ਬਾਹਰ ਤੇ ਉਹਨੇ ਮੈਨੂੰ ਫੋਨ ਕੀਤਾ ਵੀ ਕਹਿੰਦਾ ਭਾਜੀ ਵੀ ਤੁਹਾਡਾ ਸ਼ਟਰ ਦਾ ਚੱਕਿਆ ਗਿਆ।
ਹਾਂਜੀ।
ਮੈਂ ਉਸੇ ਵੇਲੇ ਆਇਆ ਤੇ ਦੇਖਿਆ ਤੇ ਵੀ ਹੋਇਆ ਪਿਆ ਸੀ ਕੰਮ।
ਕੋਈ ਸੀਸੀਟੀਵੀ ਕੈਮਰੇ 'ਚ ਆਏ ਬੰਦੇ? ਕੈਮਰਿਆਂ ਦੇ ਵਿੱਚ ਆਏ ਕੋਈ ਬੰਦੇ ਜਿਹਨਾਂ ਨੇ?
ਕੈਮਰੇ ਭਾਜੀ ਬਾਹਰ ਜਿਹੜੇ ਸੀ ਉਹਨਾਂ ਦੀਆਂ ਤਾਰਾਂ ਤੋੜ ਗਏ।
ਹਾਂਜੀ।
ਮੇਰਾ ਜਿਹੜਾ ਕੈਮਰਾ ਲੱਗਿਆ ਹੋਇਆ ਸੀ, ਕੈਮਰਾ ਹੀ ਮੇਰਾ ਪੱਟ ਕੇ ਲੈ ਗਏ।
ਕੋਈ DVR ਵੀ ਲੈ ਗਏ ਤੁਹਾਡਾ?
ਮੇਰਾ ਉਹ ਸੀਗਾ ਮੈਮਰੀ ਕਾਰਡ ਵਾਲਾ ਸੀ ਕੈਮਰਾ।
ਠੀਕ ਹੈ ਜੀ। ਤੇ ਕਿੰਨੀਆਂ ਦੁਕਾਨਾਂ 'ਤੇ ਚੋਰੀ ਹੋਈ ਇੱਥੇ?
ਤਿੰਨ ਦੁਕਾਨਾਂ ਤੇ ਹੋਈ ਜੀ। ਮੇਰੇ ਨਾਲ ਕੌਸ਼ਲ ਕਰਿਆਨਾ ਸਟੋਰ ਆ ਉਹਨਾਂ ਦੇ, ਤੇ ਇੱਧਰ ਨਾਲ ਦੀ ਸਾਈਡ ਤੇ ਰਾਜ ਮੈਡੀਕੋ ਆ ਉਹਨਾਂ ਦੇ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਸੇ ਵੇਲੇ ਕੀਤੀ ਸੀ ਜੀ। BCR ਵਾਲੇ ਦੋ ਸਾਹਿਬ ਆਏ ਸੀਗੇ ਤੇ ਫਿਰ ਉਸ ਤੋਂ ਬਾਅਦ ਸਾਡੇ ਚੌਂਕੀ ਤੋਂ ਵੀ ਇੱਥੋਂ ਦੀ ਆਏ ਸੀਗੇ ਸਾਹਿਬ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਦੁਕਾਨਾਂ?
ਸਰ, ਇਹ ਰਾਤੀ ਨਾ ਪੀਸੇ ਵਾਲੇ ਬੰਦੇ ਆਏ ਸੀ, ਉਹਨਾਂ ਮੈਨੂੰ ਤਾਂ 3 ਕੁ ਵਜੇ ਨਾਲ ਫੋਨ ਕੀਤਾ, ਕਹਿੰਦੇ ਦੋ ਤਿੰਨ ਸ਼ਟਰ ਟੁੱਟ ਗਿਆ। ਦੇਖੇ ਤੇ ਦੋ ਮੈਡੀਕਲ ਸਟੋਰ ਸੀਗੇ ਤੇ ਇੱਕ ਕਰਿਆਨਾ ਸਟੋਰ ਸੀਗਾ ਜੀ।
ਸਰ, ਕਿਸ ਰੋਡ ਦੇ ਉੱਪਰ ਇਹ ਦੁਕਾਨਾਂ?
ਆ ਇੰਡਸਟਰੀ ਏਰੀਆ 'ਚ।
ਹਾਂਜੀ।
ਹਾਂਜੀ।
ਤੇ ਲੋਸ ਵਗੈਰਾ ਕਿੰਨਾ ਕੁ ਹੋ ਗਿਆ ਇਹਨਾਂ ਦਾ, ਕੁਛ ਪਤਾ ਦੁਕਾਨਾਂ ਦਾ?
ਲੋਸ ਸਰ, ਤਨੇਜਾ ਮੈਡੀਕਲ ਸਟੋਰ ਦਾ ਉਹ ਕਹਿੰਦਾ 15 ਤੋਂ 20 ਹਜ਼ਾਰ ਰੁਪਈਆ ਤੇ ਕਰਿਆਨੇ ਸਟੋਰ ਵਾਲੇ ਵੀ ਉਹ ਵੀ 6,000 ਰੁਪਈਆ ਕੈਸ਼ ਸੀ ਕਹਿੰਦਾ, ਤੇ ਬਾਕੀ ਕੋਈ ਕਾਜੂ ਕੂਜੂ, ਸਾਬਣ, ਤੇਲ ਉਹ ਲੈ ਗਏ ਜੀ। ਤੇ ਰਾਜ ਮੈਡੀਕਲ ਵਾਲਾ ਕਹਿੰਦਾ ਮੇਰਾ ਵੀ ਕਾਫੀ ਨੁਕਸਾਨ ਹੋਇਆ, ਅਜੇ ਕਲੀਅਰ ਨਹੀਂ ਕੀਤਾ ਵੀ ਕਿੰਨਾ ਹੋਇਆ। ਉਹ ਕਹਿੰਦਾ ਮੈਂ ਦੇਖ ਕੇ ਤੇ ਦੱਸ ਦੇਣਾ ਦੇਖ ਕਹਿੰਦਾ ਮੈਂ।
ਤੇ ਕੋਈ ਸੀਸੀਟੀਵੀ ਕੈਮਰੇ ਨਹੀਂ ਲੱਗੇ ਸਰ ਇਹਨਾਂ ਦੇ?
ਸੀਸੀਟੀਵੀ ਹੈਗੇ, ਕੈਮਰੇ ਹੈਗੇ ਆ। ਤੇ ਹਾਂ ਸਰ, ਵੈਸੇ ਉਹ ਵੀ ਦੇਖ ਰਹੇ ਨੇ, ਅਸੀਂ ਵੀ ਦੇਖ ਰਹੇ ਹਾਂ।
ਕੈਮਰਿਆਂ ਦੀ ਭਾਲ ਵਗੈਰਾ ਕੀਤੀ?
ਜਦੋਂ ਨੰਬਰ ਹੀ ਆਵੇ ਗੱਡੀ ਦਾ, ਫਿਰ ਵੀ ਅਸੀਂ ਟਰੇਸ ਕਰ ਲੈਣੇ ਹਾਂ, ਨੰਬਰ ਜਾ ਗਿਆ ਤੇ।
ਕੁਛ ਪਤਾ ਨਹੀਂ ਲੱਗਾ ਜੀ ਕਿੰਨੇ ਲੋਕਾਂ ਨੇ ਮਤਲਬ ਕਿ ਤੋੜ ਭੰਨ ਕੀਤੀ ਹੈਗੀ?
ਨਹੀਂ ਸਰ, ਗੱਡੀ ਕਹਿੰਦੇ ਆਈ ਸੀ, ਵਾਈਟ ਰੰਗ ਦੀ ਸੀ ਗੱਡੀ ਆਈ ਕੋਈ, ਤੇ ਉਹ ਕਹਿੰਦਾ ਉਹ 'ਚ ਆਇਆ ਸੀਗਾ ਕੁਛ। ਚੌਂਕੀਦਾਰ ਸੀਗਾ, ਪਰ ਚੌਂਕੀਦਾਰ ਨੇ ਰੌਲਾ ਨਹੀਂ ਪਾਇਆ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ, ਕੁਛ ਪਤਾ ਚੱਲਿਆ ਜੀ?
ਇਹ ਤੇ ਸਰ ਮੈਂ ਤੇ 3 ਕੁ ਵਜੇ ਨਾਲ ਗਿਆ ਸੀਗਾ ਮੈਂ ਤੇ, ਇਹ ਤੋਂ ਪਹਿਲਾਂ ਕੰਮ ਹੋ ਚੁੱਕਾ ਸੀਗਾ।
ਸ਼ੁਭ ਨਾਮ ਕੀ ਆ ਜੀ ਆਪਣਾ?
ਇਹ ਸਰ ਜਸਵੰਤ ਸਿੰਘ ਮੇਰਾ ਨਾਂ ਜੀ।